ਇਸ ਵੇਲੇ ਦੀ ਵੱਡੀ ਖਬਰ ਅੰਮ੍ਰਿਤਸਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ SGPC ਦੇ ਖਜ਼ਾਨਚੀ ਤਰਸੇਮ ਸਿੰਘ ਵੱਲੋਂ ਨਹਿਰ ਦੇ ਵਿੱਚ ਛਲਾਂਗ ਮਾਰ ਦਿੱਤੀ ਗਈ ਹੈ। ਤਕਰੀਬਨ ਤੜਕੇ 4:30 ਵਜੇ ਉਹ ਘਰੋਂ ਸੈਰ ਕਰਨ ਨਿਕਲੇ ਸੀ। ਉਸ ਤੋਂ ਬਾਅਦ ਖਬਰ ਆਉਂਦੀ ਹੈ ਕਿ ਉਹਨਾਂ ਵੱਲੋਂ ਨਹਿਰ ਦੇ ਵਿੱਚ ਛਲਾਂਗ ਮਾਰ ਦਿੱਤੀ ਗਈ। ਇਸੇ ਦੌਰਾਨ ਮੌਕੇ ਤੇ SGPC ਅਤੇ ਪਰਿਵਾਰਕ ਮੈਂਬਰ ਇਕੱਠੇ ਹੁੰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਤਾਂ 2-3 ਘੰਟੇ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦੀ ਗੱਲ ਤੱਕ ਸੁਣੀ ਨਹੀਂ ਗਈ। ਜੋ ਮੌਕੇ ਤੇ ਉੱਥੇ ਮੌਜੂਦ ਸੀ ਪੁਲਿਸ ਕਰਮੀ, ਉਹਨਾਂ ਵੱਲੋਂ ਕੋਈ ਗੱਲ ਤੇ ਧਿਆਨ ਨਹੀਂ ਦਿੱਤਾ ਗਿਆ। ਪਰ ਉਸ ਤੋਂ ਬਾਅਦ ਜਦੋਂ ਸਾਰੇ ਪਾਸੇ ਫੋਨ ਖੜਕਾਏ ਗਏ, ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ, ਅਜਿਹੇ ਇਲਜ਼ਾਮ ਲਗਾਏ ਗਏ ਨੇ। ਆਖਰ ਤਰਸੇਮ ਸਿੰਘ ਵੱਲੋਂ ਨਹਿਰ ਦੇ ਵਿੱਚ ਛਲਾਂਗ ਕਿਉਂ ਮਾਰੀ ਗਈ ਹੈ, ਇਸ ਦੇ ਬਾਰੇ ਹਜੇ ਨਹੀਂ ਪਤਾ ਲੱਗਿਆ, ਪਰ ਇਸ ਦੀ CCTV ਤਸਵੀਰਾਂ ਸਾਹਮਣੇ ਆ ਚੁੱਕੀਆਂ ਨੇ। ਇਸ ਨੂੰ ਲੈ ਕੇ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਜਿਸ ਜਗ੍ਹਾ ਤੇ ਇਹ ਛਲਾਂਗ ਮਾਰੀ ਗਈ ਹੈ, ਉਹ ਦੋ ਥਾਣਿਆਂ ਦੇ ਵਿਚਕਾਰਲੀ ਜਗ੍ਹਾ ਹੈ, ਜਿਸ ਕਾਰਨ ਫਿਲਹਾਲ ਸ਼ੁਰੂ ਦੇ ਵਿੱਚ ਵਿਵਾਦ ਹੋਇਆ ਨਜ਼ਰ ਆਇਆ ਸੀ। ਪਰ ਹੁਣ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ NDRF ਨੂੰ ਬੁਲਾ ਲਿਆ ਗਿਆ, ਮੌਕੇ ਦੇ ਉੱਤੇ ਪਾਣੀ ਬੰਦ ਕਰ ਦਿੱਤਾ ਗਿਆ ਨਹਿਰ ਦਾ, ਤੇ ਹੁਣ ਹਰ ਤਰੀਕੇ ਦੇ ਨਾਲ ਤਰਸੇਮ ਸਿੰਘ, ਜੋ ਕਿ SGPC ਦੇ ਖਜ਼ਾਨਚੀ ਹੈ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਜੋ ਉਹਨਾਂ ਦੇ ਨਾਲ ਉੱਥੇ ਮੌਜੂਦ ਨੇ ਲੋਕ, ਉਹਨਾਂ ਦੇ ਬਿਆਨ ਸੁਣਦੇ ਹਾਂ, ਪੁਲਿਸ ਕੀ ਕਹਿੰਦੀ ਹੈ ਉਹ ਸੁਣਦੇ ਹਾਂ।
ਸਿੰਘ ਸੈਕਟਰੀ ਧਰਮ ਪ੍ਰਚਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ। 4:20 ਮਿੰਟ ਤੇ ਸਾਡਾ ਇੱਕ ਮੁਲਾਜ਼ਮ ਹੈ ਖਜ਼ਾਨਚੀ, ਬਹੁਤ ਪਿਆਰਾ ਸਾਡਾ ਤਰਸੇਮ ਸਿੰਘ, ਉਹਨੇ ਇੱਕ ਛਾਲ ਮਾਰੀ ਆ ਤੇ 4 ਵਜੇ ਤੋਂ 5-6 ਵਜੇ ਸਾਡੇ ਬੰਦੇ ਆ ਗਏ ਨੇ ਉਹ ਕੇਅਰ ਕਰਨ ਵਾਸਤੇ। ਕੋਈ ਕਿਸੇ ਨੇ ਗੱਲ ਨਹੀਂ ਸੁਣੀ। ਆਹ ਥਾਣਾ ਜਿਹੜਾ ਸੁਲਤਾਨਵਿੰਡ ਆ, ਜਿਹੜਾ ਕੀ ਇਹਨੂੰ ਚਾਟੀਵਿੰਡ ਚੌਂਕ ਵਾਲਾ, ਇਹਨਾਂ ਤੇ ਬਿਲਕੁਲ ਹੀ ਗੱਲ ਨਹੀਂ ਕੀਤੀ ਸਾਡੇ ਨਾਲ। ਮੈਂ ਖੁਦ ਆ ਕੇ, ਮੈਂ ਖੁਦ ਆਇਆ, ਖੁਦ ਮੈਂ ਉਹਨਾਂ ਨੂੰ ਆਖਿਆ ਮੈਂ ਸੈਕਟਰੀ SGPC ਦਾ। ਉਹ ਇੱਕ ਬੀਬੀ ਬੈਠੀ ਆ, ਉਹ ਬੈਠੀ ਰਹੀ ਆ, ਇੱਕ ਮੁੰਡਾ ਬੈਠਾ, ਉਹਨਾਂ ਨੇ ਕਿਸੇ ਨੇ ਕੋਈ ਹੁਣੇ ਲੈਣੇ ਜੀ, ਗੋਤੇਖੋਰ ਲੱਭਦੇ ਆ, ਉਹ ਕਰਦੇ ਆ, ਆਹ ਕਰਦੇ ਆ, ਕੱਖ ਨਹੀਂ ਕੀਤਾ। ਫਿਰ ਸੁਪਰਡੈਂਟ ਸਾਹਿਬ ਸਾਡੇ ਮਲਕੀਤ ਸਿੰਘ ਨੇ ਸਾਰੇ ਪਾਸੇ ਫੋਨ ਘੁਮਾਏ ਆ, ਹਨਾ ਜੀ, CP ਸਾਹਿਬ ਨਾਲ ਗੱਲ ਹੋਈ ਆ, CP ਸਾਹਿਬ ਨੇ ਕੰਟਰੋਲ ਕੀਤਾ। ਹੁਣ ਪਾਣੀ ਪੂਣੀ ਬੰਦ ਕਰਨ ਦੀਆਂ ਗੱਲਾਂ ਕਰ ਰਹੀ ਹੈ ਸਰਕਾਰ, ਕਰਵਾਵੇ, ਸਾਡਾ ਬੰਦਾ ਦੇਵੇ, ਇਹ ਸਰਕਾਰ ਦਾ ਕੰਮ ਆ।
ਕਿੰਨੀ ਉਮਰ ਸੀ ਉਹਨਾਂ ਦੀ?
55 ਕੁ ਸਾਲ ਦੀ ਉਮਰ ਸੀ ਤੇ ਬਹੁਤ ਪਿਆਰਾ ਸਾਡਾ ਉਹ ਬੱਚਾ ਆ ਤੇ ਬਹੁਤ ਸੇਵਾ ਭਾਵਨਾ ਵਾਲਾ, ਰੋਜ਼ ਐਤਵਾਰ ਇੱਥੇ ਬਾਬਾ ਜੀ ਦੇ ਸੇਵਾ ਕਰਦਾ ਉਹ। ਹਾਂਜੀ।
ਕਿੰਨੇ ਵਜੇ ਦਾ ਸਮਾਂ ਸੀ ਲੱਗਦਾ?
4:20 ਮਿੰਟ ਦਾ ਸੁਬਾਹ ਸਮਾਂ CCTV, ਇਹਨਾਂ ਦੇ CCTV ਦੇ ਵਿੱਚ ਆਇਆ।
ਅਸੀਂ ਦੇਖ ਲਿਆ।
ਚਲਾਨ ਕੱਟਣੇ ਹੁੰਦੇ ਆ ਨਾਕਾ।
ਹਾਂ, ਉਦੋਂ ਜਿਹਨੂੰ ਮਰਜ਼ੀ ਕਰ ਲਓ।
ਸਾਡਾ ਇਹ ਨਾਕਾ ਨਹੀਂ
ਹੁਣ ਕੀ ਮੰਗ ਕਰ ਰਹੇ, ਕੀ ਕਹਿ ਰਹੇ ਨੇ?
ਮੰਗਿਆ ਵੀ ਸਾਡਾ ਬੰਦਾ ਸਾਨੂੰ ਲੱਭ ਕੇ ਦੇ।
ਕਰਨਾ ਹੈ ਇੱਥੇ ਡੈੱਡ ਬੋਡੀ
ਅਜੇ ਤੱਕ ਕੋਈ ਬੋਡੀ ਲੱਭਣ ਦਾ ਸਰਕਾਰ ਸਹਿਯੋਗ ਕਰੇ, ਐਡਾ ਵੱਡਾ ਪ੍ਰਸ਼ਾਸਨ ਆ, ਪ੍ਰਸ਼ਾਸਨ ਕੋਲ ਬੜੇ ਵੱਡੇ ਪ੍ਰਬੰਧ ਹੁੰਦੇ ਨੇ। ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁਲਾਜ਼ਮ ਹੈ।
ਲੱਗਿਆ ਕਿ ਕਿਉਂ ਉਹਨਾਂ ਨੇ
ਕੋਈ ਕਾਰਨ ਨਹੀਂ, ਇਹ ਨਹੀਂ ਪਤਾ ਲੱਗਾ ਕੀ ਕਾਰਨ ਹੈ।
ਪਤਾ ਨਹੀਂ ਜੀ, ਇੱਥੇ ਸਾਡਾ ਭਰਾ ਸਵੇਰੇ ਸੈਰ ਕਰਨ ਆਇਆ ਤੇ ਇੱਥੇ ਵੇਚਾਂ ਤੇ ਡਿੱਗ ਪਿਆ।
ਹਾਂਜੀ।
ਇੱਥੇ ਲੋਕਾਂ ਨੇ ਦੱਸਿਆ ਜਿਸ ਤਰ੍ਹਾਂ ਮਤਲਬ।
ਜੀ।
ਹਾਂਜੀ।
ਘਰੋਂ ਕੋਈ ਗੱਲਬਾਤ ਤਾਂ ਨਹੀਂ? ਕੀ
ਨਹੀਂ, ਨਹੀਂ, ਕੋਈ ਟੈਨਸ਼ਨ ਨਹੀਂ, ਕੋਈ ਨਹੀਂ ਗੱਲ।
ਕਿੰਨੇ ਵਜੇ ਘਰੋਂ ਗਏ?
4:15 ਵਜੇ ਇੱਥੇ ਡਿੱਗਾ, 4 ਵਜੇ ਘਰੋਂ ਆਏ ਆ।
ਅੱਛਾ ਜੀ, ਤੁਸੀਂ ਕੰਪਲੇਂਟ ਕੀਤੀ, ਦਰਖਾਸਤ ਲਿਖਾਈ?
ਹਾਂਜੀ, ਦਰਖਾਸਤ ਲਿਖਾਈ, ਕੋਈ ਸਾਡੀ ਗੱਲਬਾਤ ਨਹੀਂ ਸੁਣਦਾ ਨਾ।
ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ?
ਕੋਈ ਨਹੀਂ ਹੋਣ ਡਈ ਜੀ।
ਠੀਕ ਹੈ ਜੀ।
ਅਸੀਂ ਇੱਥੇ ਬੈਠੇ ਹਾਂ ਤੇ ਹੁਣ ਸਾਰਾ ਸਟਾਫ ਸੱਦਿਆ, ਸਟਾਫ ਬੈਠਾ ਸਾਰਾ।
ਪਰਿਵਾਰ ਚ ਕੌਣ ਕੌਣ ਸੀ?
ਪਰਿਵਾਰ 'ਚ ਮੈਂ ਵੱਡਾ ਭਰਾ ਉਹਨਾਂ ਦਾ।
ਜੀ।
ਇੱਕ ਮੇਰਾ ਕਾਕਾ ਵਾ।
ਜੀ।
ਉਹਨਾਂ ਦਾ ਕੋਈ ਨਹੀਂ, ਉਹ ਗੁੜੀਆ ਵਿਆਹ ਤੀ ਉਹਨਾਂ ਦੀ।
ਅੱਛਾ ਜੀ, ਡਿਊਟੀ ਕਿੱਥੇ ਕਰਦੇ ਸੀ?
ਦਰਬਾਰ ਸਾਹਿਬ ਖਜ਼ਾਨਚੀ ਦੀ ਪੋਸਟ ਤੇ।
ਠੀਕ ਹੈ।
ਨੂੰ 9:30 ਵਜੇ ਇਤਲਾਹ ਮਿਲੀ ਸੀ ਵੇਦਨ ਦਾ ਕਰਕੇ ਇੱਕ ਵਿਅਕਤੀ ਨੇ ਛਾਲ ਮਾਰਤੀ ਆ।
ਜੀ।
ਮੌਕੇ ਤੇ ਆਏ ਆ ਜੀ, ਐਨਡੀਆਰਐਫ ਟੀਮ ਵਾਲਿਆਂ ਨਾਲ ਕਨੈਕਟ ਕਰ ਲਿਆ, ਉਹ ਆ ਰਹੀ ਆ ਜੀ। ਨਹਿਰ ਦਾ ਪਾਣੀ ਬੰਦ ਕਰਵਾਤਾ, ਭਾਲ ਜਾਰੀ ਆ ਜੀ ਉਸ ਘੰਟੇ ਤੱਕ।
ਪਰਿਵਾਰ ਪਰਿਵਾਰ ਦਾ ਕਹਿਣਾ ਕਿ ਸਾਡੀ ਸਵੇਰ ਦੇ ਤਕਰੀਬਨ 4:30 ਵਜੇ ਦੀ ਗੱਲ ਹੈ, ਪਰ ਅਜੇ ਤੱਕ ਕੋਈ ਸੁਣਵਾਈ ਨਹੀਂ ਹੋਈ।
ਦੇਖੋ ਜੀ, ਇਹ ਸੁਲਤਾਨਵਿੰਡ ਦਾ ਏਰੀਆ ਵੀ ਪੈਂਦਾ ਸੀ, ਬੀ ਡਿਵੀਜ਼ਨ ਦਾ ਏਰੀਆ ਵੀ ਪੈਂਦਾ ਸੀ।
ਜੀ ਜੀ।
ਮੈਂ ਬੀ ਡਿਵੀਜ਼ਨ ਤੋਂ ਆਇਆ, ਮੈਂ ਮੌਕੇ ਤੇ ਆ ਕੇ ਕੰਟਰੋਲ ਕਰ ਲਿਆ ਜੀ, ਅਫਸਰਾਂ ਨੂੰ ਦੱਸ ਦਿੱਤਾ ਜੀ।